ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਬਣਾ ਰਹੇ ਹਾਂ ਜੀ ਅਸੀਂ ਅਰਬੀ, ਅਤੇ ਅਰਬੀ ਬਣਾਉਣ ਦੀ ਵਿਧੀ ਤੁਹਾਨੂੰ ਦੱਸਦੇ ਹਾਂ। ਇੱਦਾਂ ਤੇਲ ਆਪਾਂ ਕੜਾਹੀ ਵਿੱਚ ਪਾ ਲਿਆ ਗਰਮ ਹੋਣ ਵਾਸਤੇ, ਅਤੇ ਇੱਧਰ ਆਪਾਂ ਪਿਆਜ਼, ਲਸਣ, ਦੋ ਟਮਾਟਰ ਅਤੇ ਮਿਰਚਾਂ, ਇਹਨਾਂ ਨੂੰ ਆਪਾਂ ਕੱਟ ਲਵਾਂਗੇ। ਅਤੇ ਆਹ ਤੇਲ ਧਰਿਆ ਗਰਮ, ਇਹ ਤੇਲ ਵਿੱਚ ਪਹਿਲਾਂ ਆਪਾਂ ਜੀਰਾ ਅਤੇ ਅਜਵਾਇਣ ਪਾਵਾਂਗੇ ਜੀ। ਇਸ ਤਰ੍ਹਾਂ ਕਰਕੇ ਜੀਰਾ ਅਜਵਾਇਣ ਪਾਵਾਂਗੇ। ਜੀਰਾ ਅਤੇ ਅਜਵਾਇਣ ਜਦੋਂ ਭੁੱਜ ਜਾਏਗੀ ਤਾਂ ਇਹਦੇ ਵਿੱਚ ਆਪਾਂ ਪਿਆਜ਼ ਪਾਵਾਂਗੇ। ਜੀਰਾ ਅਤੇ ਅਜਵਾਇਣ ਭੁੱਜਣ ਲੱਗ ਗਏ ਆ ਅਤੇ ਇਹਦੇ ਵਿੱਚ ਹੀ ਆਪਾਂ ਜਿਹੜੇ ਪਿਆਜ਼ ਜਿਹੜੇ ਪਿਆਜ਼ ਪਾਏ ਆ ਉਹ ਆਪਾਂ ਪਾ ਦਿਆਂਗੇ। ਆਪਾਂ ਪਿਆਜ਼ ਪਾ ਦਿੱਤੇ ਆ। ਪਿਆਜ਼ ਪਾਉਣ ਤੋਂ ਬਾਅਦ ਉਸ ਦੇ ਵਿੱਚ ਆਪਾਂ ਟਮਾਟਰ ਪਾਵਾਂਗੇ। ਜਿੱਦਾਂ ਇੱਦਾਂ ਕਰਕੇ ਆਪਾਂ ਬਰੀਕ ਟਮਾਟਰ ਕੱਟ ਕੇ ਵਿੱਚ ਪਾ ਦਿੱਤੇ ਆ ਜੀ ਇਹਦੇ। ਟਮਾਟਰ ਪਾਉਣ ਤੋਂ ਬਾਅਦ ਕੜਛੀ ਨਾਲ ਆਪਾਂ ਇੱਦਾਂ ਇਹਨਾਂ ਨੂੰ ਥੋੜ੍ਹਾ ਹਿਲਾਵਾਂਗੇ। ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਮਿਰਚਾਂ ਕੱਟ ਕੇ। ਇਹ ਸਾਡੀਆਂ ਮਿਰਚਾਂ ਜਿਹੜੀਆਂ ਹਰੀਆਂ ਸੀਗੀਆਂ ਅਤੇ ਹਰੀਆਂ ਤੋਂ ਬਾਅਦ ਇਹ ਲਾਲ ਹੋ ਚੁੱਕੀਆਂ, ਇਹ ਆਪਾਂ ਮਿਰਚ ਪਾ ਦਾਂਗੇ। ਆਹ ਮਿਰਚ ਪਾ ਰਹੇ ਹਾਂ ਆਪਾਂ, ਲਾਲ ਮਿਰਚਾਂ। ਬੰਦ ਕਰ। ਹਾਂਜੀ ਵੀਵਰ, ਹੁਣ ਆਪਾਂ ਆਹ ਤੜਕਾ ਭੁੰਨ ਲਿਆ ਹੈ, ਗੰਢੇ, ਲਸਣ, ਟਮਾਟਰ, ਮਿਰਚਾਂ, ਜੀਰਾ, ਅਜਵਾਇਣ, ਅਤੇ ਹੁਣ ਇਹਦੇ ਵਿੱਚ ਜਿਹੜੀ ਆਪਾਂ ਆਹ ਅਰਬੀ ਹੈ ਕੱਟੀ ਸੀ, ਇਹਦੇ ਵਿੱਚ ਪਾ ਦਿਆਂਗੇ। ਇਸ ਤਰ੍ਹਾਂ ਕਰਕੇ ਅਰਬੀ ਨੂੰ ਆਪਾਂ ਕੜਾਹੀ ਵਿੱਚ ਪਾ ਦਿਆਂਗੇ।
ਇੱਦਾਂ ਆਪਾਂ ਅਰਬੀ ਨੂੰ ਕੜਾਹੀ ਵਿੱਚ ਪਾ ਕੇ ਇੱਦਾਂ ਸਾਰਾ ਆਪਾਂ ਮਸਾਲਾ ਜਿਹੜਾ ਉਹ ਇਹਦੇ ਵਿੱਚ ਮਿਕਸ ਕਰ ਦਿਆਂਗੇ। ਅਰਬੀ ਨੂੰ ਗੰਢਿਆਂ ਦੇ ਵਿੱਚ ਪਾਉਣ ਤੋਂ ਬਾਅਦ ਇਸ ਨੂੰ ਭੁੱਜਣ ਲਈ ਰੱਖਾਂਗੇ। ਅਤੇ ਆਹ ਆਪਾਂ ਮਸਾਲਾ ਲਿਆ ਜੀ। ਮਸਾਲਾ ਕਾਲੀਆਂ ਮਿਰਚਾਂ, ਲਾਲ ਮਿਰਚ ਨਾ ਮਾਤਰ, ਹਲਦੀ ਅਤੇ ਲੂਣ ਜੋ ਲਿਆ, ਇਹ ਆਪਾਂ ਇਸ ਤਰ੍ਹਾਂ ਕੜਾਹੀ ਦੇ ਵਿੱਚ ਪਾ ਦਿਆਂਗੇ। ਕੜਾਹੀ ਵਿੱਚ ਪਾਉਣ ਤੋਂ ਬਾਅਦ ਇਹਨੂੰ ਆਪਾਂ ਮਿਕਸ ਕਰਾਂਗੇ। ਵੀਵਰਸ, ਆਪਾਂ ਮਸਾਲਾ ਅਰਬੀ ਦੇ ਵਿੱਚ ਪਾ ਦਿੱਤਾ ਅਤੇ ਹੁਣ ਦੇਖੋ ਇਸ ਦਾ ਕਲਰ ਇੱਦਾਂ ਹੋ ਗਿਆ। ਹੁਣ ਇਹਨੂੰ ਪੰਦਰਾਂ ਤੋਂ ਵੀਹ ਮਿੰਟ ਆਪਾਂ ਭੁੰਨਾਂਗੇ ਅਤੇ ਉਸ ਤੋਂ ਬਾਅਦ ਇਹ ਰੈਡੀ ਹੋ ਜਾਵੇਗੀ। ਹਾਂਜੀ, ਅਰਬੀ ਪਾਉਣ ਤੋਂ ਬਾਅਦ ਥੋੜ੍ਹਾ ਆਪਾਂ ਇਸ ਵਿੱਚ ਪਾਣੀ ਪੀ ਲਾ ਪਾਣੀ ਪਾ ਲਵਾਂਗੇ, ਕਿਉਂਕਿ ਸਾਡੇ ਬੱਚੇ ਰਸਮਿਸੀ ਅਰਬੀ ਨੂੰ ਲਾਈਕ ਕਰਦੇ ਹਨ। ਇਹ ਸੁੱਕੀ ਵੀ ਬਣ ਜਾਂਦੀ ਅਤੇ ਰਸਮਿਸੀ ਤਰੀ ਵਾਲੀ ਵੀ ਬਣ ਜਾਂਦੀ ਹੈ। ਇਸ ਲਈ ਅਸੀਂ ਇਸ ਵਿੱਚ ਥੋੜ੍ਹਾ ਪਾਣੀ ਪਾਇਆ ਅਤੇ ਇਹ ਅਸੀਂ ਰਸਮਿਸੀ ਬਣਾਵਾਂਗੇ। ਸੋ ਵੇਟ ਕਰੋ। ਬਸ ਆਹ ਤਿਆਰ ਹੋ ਗਈ ਹੈ ਆਪਣੀ ਅਰਬੀ ਦੀ ਲਾਜਵਾਬ ਸਬਜ਼ੀ। ਸੋ ਤੁਹਾਨੂੰ ਚੰਗੀ ਲੱਗੀ ਤਾਂ ਜ਼ਰੂਰ ਲਾਈਕ ਕਰਿਓ। ਬਣ ਕੇ ਰੈਡੀ ਹੋ ਚੁੱਕੀ ਹੈ। ਇਸ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾਇਆ ਸੀ ਰਸਮਿਸੀ ਬਣਾਉਣ ਲਈ ਅਤੇ ਅੱਧਾ ਪਾਣੀ ਸੁੱਕ ਗਿਆ ਹੈ। ਇਸ ਤਰ੍ਹਾਂ ਰਸਮਿਸੀ ਸਬਜ਼ੀ ਜਿਹੜੀ ਹੈ ਇਹ ਆਪਾਂ ਨੂੰ ਟੇਸਟੀ ਵੀ ਲੱਗਦੀ ਹੈ। ਸੋ ਦੇਖੋ, ਅਰਬੀ ਦੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਸੋ ਧੰਨਵਾਦ ਸਾਰਿਆਂ ਦਾ, ਇਸੇ ਤਰ੍ਹਾਂ ਹੀ ਪਿਆਰ ਸਤਿਕਾਰ ਦਿੰਦੇ ਰਹੋ।